ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਮਹਿੰਗੇ ਸ਼ਬਦ ਦੀ ਸੰਥਿਆ ਕਰਨੀ ਹੈ। ਇਸ ਦਾ ਜਿਹੜਾ ਉਚਾਰਨ ਹੈ ਬਹੁਤ ਕਠਿਨ ਹੈ ਤੇ ਇਹ ਕਲਿਆਣ ਰਾਗ ਦੇ ਵਿੱਚ ਸ਼ਬਦ ਆਉਂਦਾ ਹੈ ਚੌਥੇ ਪਾਤਸ਼ਾਹ ਮਹਾਰਾਜ ਜੀ ਦਾ। ਤੁਸੀਂ ਦਰਸ਼ਨ ਕਰ ਰਹੇ ਹੋ ਕਲਿਆਣ ਮਹੱਲਾ ਚੌਥਾ। ਮੇਰੇ ਮਨ ਮਨ ਤੇ ਜਮਕੀਏ, ਜਪ ਜਪ ਜਗੰ ਨਾਥੇ। ਜਿਹੜਾ ਜੱਜਾ ਗੱਗੇ ਟਿੱਪੀ ਆ ਇਹ ਵੱਖਰਾ ਕਰਨਾ ਹੈ, ਨੰਨੇ ਕੰਨਾ ਥੱਥੇ ਲਾਂ ਨਾਥੇ, ਇਸ ਦਾ ਜਿਹੜਾ ਉਚਾਰਨ ਹੈ ਫਿਰ ਇਕੱਠਾ ਕਰ ਦੇਣਾ ਹੈ। ਸਮਝਣ ਵਾਸਤੇ ਤੁਹਾਨੂੰ ਦੱਸ ਰਹੇ ਹਾਂ ਕਿ ਜੱਜਾ ਗੱਗੇ ਟਿੱਪੀ ਜਗੰ ਨਾਥੇ, ਇਹਨੂੰ ਇਕੱਠਾ ਪੜ੍ਹਨਾ ਹੈ ਜਗੰ ਨਾਥੇ, ਜਗੰ ਨਾਥੇ। ਜਿਹੜਾ ਜਗੰ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਜਗਨਾ ਥੇ ਨਹੀਂ ਪੜ੍ਹਨਾ। ਜਿਹੜਾ ਨੰਨੇ ਕੰਨਾ ਇਹ ਥੱਥੇ ਲਾਂ ਦੇ ਨਾਲ ਲਾਉਣਾ ਤੇ ਜੱਜਾ ਗੱਗੇ ਟਿੱਪੀ ਵੱਖਰਾ ਹੈ, ਮਤਲਬ ਕਿ ਸੰਬੰਧਕ ਲਾ ਕੇ ਉਚਾਰਨ ਕਰਨਾ ਜਗੰ ਨਾਥੇ, ਇਸ ਤਰ੍ਹਾਂ ਪੜ੍ਹਨਾ। ਗੁਰ ਉਪਦੇਸ਼ ਹਰ ਨਾਮ ਧਿਆਇਓ, ਇੱਥੇ ਵਿਸਰਾਮ ਹੈ, ਧਿਆਇਓ। ਸਭ ਕਿਲਬਿਖ ਦੁੱਖ ਲਾਥੇ, ਦੁੱਖ ਲਾਥੇ। ਰਹਾਉ। ਰਸਨਾ ਏਕ ਜਸ ਗਾਏ ਨਾ ਸਾਕੈ, ਸਾਕੈ ਦਲਾਵਾਂ ਲੱਗੀਆਂ ਤੇ ਨਾਲੇ ਇੱਥੇ ਵਿਸਰਾਮ ਲਾਉਣਾ। ਇਹ ਧਿਆਨ ਰੱਖਣਾ, ਦਲਾਵਾਂ ਲਾ ਕੇ ਪੜ੍ਹਨਾ, ਸਾਕੈ, ਸਾਕੇ ਨਹੀਂ ਪੜ੍ਹਨਾ, ਸਾਕੈ। ਬਹੁ ਕੀਜੈ ਬਹੁ ਰਸਣ ਥੇ। ਹੁਣ ਰਾਰਾ ਸੱਸੇ ਔਂਕੜ ਨੰਨਾ ਥੱਥੇ ਲਾਂ, ਇਹ ਕਲਿਆਣ ਰਾਗ ਦੇ ਵਿੱਚ ਸ਼ਬਦ ਆਉਂਦਾ ਜਿਹਦੀ ਆਪਾਂ ਸੰਥਿਆ ਕਰ ਰਹੇ ਹਾਂ। ਸੰਗਤਾਂ ਨੂੰ ਪੜ੍ਹਦੀਆਂ ਰਸ ਨੱਥੇ, ਰਸ ਨੱਥੇ ਨਹੀਂ ਉਚਾਰਨ ਕਰਨਾ। ਜਿਹੜਾ ਇਸ ਦਾ ਸ਼ਬਦ ਉਚਾਰਨ ਹੈ ਰਸਨ ਥੇ, ਜਿਹੜਾ ਥੱਥੇ ਲਾਂ ਇਹ ਵੱਖਰਾ ਹੈ, ਇਹ ਸੰਬੰਧਕ ਲਾ ਕੇ ਪੜ੍ਹਨਾ। ਮਤਲਬ ਕਿ ਜਿਹੜਾ ਨੰਨਾ ਹੈ ਇਹ ਸੱਸੇ ਦੇ ਨਾਲ ਲਾਉਣਾ ਰਸਨ, ਥੱਥੇ ਲਾਂ ਵੱਖਰਾ ਹੈ। ਕੱਢਣਾ ਪੜ੍ਹਨਾ ਜਿਹੜਾ ਇਹ ਇਕੱਠਾ ਹੀ ਹੈ, ਪਰ ਦੱਸਣ ਲੱਗਿਆਂ ਤੁਹਾਨੂੰ ਵੱਖਰਾ ਕਰਦੇ ਹਾਂ ਕਿ ਜਿਹੜਾ ਰਸਨ ਨੰਨਾ ਸੱਸੇ ਨਾਲ ਲਾ ਕੇ ਰਸਨ ਥੇ, ਥੇ ਇਸ ਤਰ੍ਹਾਂ ਪੜ੍ਹਨਾ, ਰਸ ਨੱਥੇ ਨਹੀਂ ਪੜ੍ਹਨਾ। ਰਸਨ ਥੇ, ਰਸਨ ਸੱਸੇ ਜਿਹੜਾ ਜਿਹੜਾ ਔਂਕੜ ਲੱਗਾ ਵੀ ਉਚਾਰਨ ਹੋਵੇਗਾ, ਰਸਨ, ਰਸਨ ਥੇ, ਇਸ ਤਰ੍ਹਾਂ ਪੜ੍ਹਨਾ। ਬਾਰ ਬਾਰ ਖਿਨ ਪਲ ਸਭ ਗਾਵਹਿ, ਇੱਥੇ ਵਿਸਰਾਮ ਲਾਉਣਾ, ਗਾਵਹਿ। ਬਾਰ ਬਾਰ ਖਿਨ ਪਲ ਸਭ ਗਾਵਹਿ, ਗੁਣ ਕਹਿ ਨਾ ਸਕਹਿ ਪ੍ਰਭ ਤੁਮਨ ਥੇ। ਹੁਣ ਕਈ ਸੰਗਤਾਂ ਨੂੰ ਪੜ੍ਹ ਜਾਂਦੀ ਤੁਮ ਨੱਥੇ, ਤੁਮ ਨੱਥੇ ਪੜ੍ਹ ਜਾਂਦੀਆਂ, ਪਰ ਸੰਗਤ ਜੀ ਇਸ ਦਾ ਜਿਹੜਾ ਉਚਾਰਨ ਹੈ ਤੁਮ, ਤੁਮਨ ਜਿਹੜਾ ਨੰਨਾ ਹੈ ਇਹ ਮੰਮੇ ਦੇ ਨਾਲ ਲਾਉਣਾ, ਤੁਮਨ, ਤੁਮਨ ਥੇ, ਜਿਹੜਾ ਥੱਥਾ ਵੱਖਰਾ ਕਰਨਾ, ਸੰਬੰਧਕ ਲਾ ਕੇ ਪੜ੍ਹਨਾ, ਤੁਮਨ ਥੇ, ਤੁਮ ਨੱਥੇ ਨਹੀਂ ਪੜ੍ਹਨਾ, ਤੁਮਨ ਥੇ। ਹਮ ਬਹੁ ਪ੍ਰੀਤ ਲੱਗੀ ਪ੍ਰਭ ਸੁਆਮੀ, ਇੱਥੇ ਵਿਸਰਾਮ ਲਾਉਣਾ ਹੈ। ਹਮ ਲੋਚਹਿ ਪ੍ਰਭ ਦਿਖਣ ਥੇ, ਦੱਦੇ ਸਿਹਾਰੀ ਖੱਖਾ ਨੰਨਾ, ਦਿਖਣ ਥੱਥੇ ਲਾਂ ਥੇ, ਦਿਖਣ ਥੇ, ਜਿਹੜਾ ਥੱਥਾ ਸੰਬੰਧਕ ਹੈ। ਜਿੰਨੇ ਵੀ ਇਸ ਪੰਕਤੀ ਦੇ ਸ਼ਲੋਕ ਦੇ ਵਿੱਚ ਥੱਥੇ ਦੇ ਲਾਂ ਨੇ, ਇਹ ਸਾਰੇ ਸੰਬੰਧਕ ਲਾਉਣੇ ਨੇ। ਕੱਲਾ ਜਿਹੜਾ ਆਪਾਂ ਪੜ੍ਹ ਕੇ ਆਏ ਹਾਂ ਜਗਨਾਥੇ, ਉਹ ਨੰਨੇ ਦੇ ਨਾਲ ਲਾਉਣਾ ਹੈ, ਜਗਨਾਥੇ। ਬਾਕੀ ਸਾਰੇ ਥੱਥੇ ਵੱਖਰੇ ਨੇ। ਦਿਖਣ ਥੇ ਇਸ ਤਰ੍ਹਾਂ ਪੜ੍ਹਨਾ, ਦਿਖ ਨੱਥੇ ਨਹੀਂ ਪੜ੍ਹਨਾ, ਦਿਖਣ ਥੇ। ਤੁਮ ਵੱਡ ਦਾਤੇ ਜੀ ਜੀਅਨ ਕੇ, ਇੱਥੇ ਵਿਸਰਾਮ ਹੈ, ਕੇ ਤੇ ਰੁਕਣਾ ਆਣ ਕੇ। ਤੁਮ ਜਾਣੋ ਹਮ ਬਿਰਥੇ, ਇਹ ਬਿਰਥੇ ਇਕੱਠਾ ਪੜ੍ਹਨਾ, ਬਿਰਥੇ ਨਹੀਂ ਪੜ੍ਹਨਾ, ਬਿਰਥੇ, ਬੱਬੇ ਲਾਂ ਬੱਬੇ ਸਿਹਾਰੀ ਰਾਰਾ ਬਿਰ, ਥੱਥੇ ਲਾਂ ਥੇ, ਬਿਰਥੇ, ਇਸ ਤਰ੍ਹਾਂ ਪੜ੍ਹਨਾ। ਕੋਈ ਮਾਰਗ ਪੰਥ ਬਤਾਵੈ ਪ੍ਰਭ ਕਾ, ਕਾ ਤੇ ਵਿਸਰਾਮ ਹੈ। ਕੋਈ ਮਾਰਗ ਪੰਥ ਬਤਾਵੈ ਪ੍ਰਭ ਕਾ, ਬਤਾਵੇ ਨਹੀਂ ਪੜ੍ਹਨਾ, ਬਤਾਵੈ ਪੜ੍ਹਨਾ, ਕਾ ਤੇ ਵਿਸਰਾਮ ਲਾਉਣਾ। ਕਹੋ ਤਿੰਨ ਕਉ, ਕਹੋ ਤਿੰਨ ਕਉ ਕਿਆ ਦਿਨ ਥੇ। ਇਹ ਜਿਹੜਾ ਪਾਠ ਹੈ ਸੰਗਤ ਜੀ, ਦੱਦੇ ਸਿਹਾਰੀ ਨੰਨਾ, ਦਿਨ ਥੱਥੇ ਲਾਂ ਥੇ, ਥੇ ਵੱਖਰਾ ਹੈ। ਧਿਆਨ ਰੱਖਣਾ ਕਿ ਇੱਥੇ ਨਾਣੀ ਨਾਣੀ ਦੀ ਆਵਾਜ਼ ਨਾ ਹੋਵੇ, ਨੰਨੇ ਦੀ ਆਵਾਜ਼ ਕੱਢਣੀ ਹੈ। ਦਿਨ, ਦਿਨ ਥੇ, ਇਸ ਤਰ੍ਹਾਂ ਪੜ੍ਹਨਾ, ਦਿਨ ਥੇ, ਦੇ ਨੱਥੇ ਨਹੀਂ ਪੜ੍ਹਨਾ। ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਉਹਨਾਂ ਵਾਸਤੇ ਇਹ ਜ਼ਰੂਰੀ ਹੈ, ਕਿਉਂਕਿ ਜਿੰਨਾ ਕਈਆਂ ਨੇ ਤਾਂ ਸੰਥਿਆ ਕੀਤੀ ਹੁੰਦੀ ਹੈ, ਉਹ ਤਾਂ ਸ਼ੁੱਧ ਉਚਾਰਨ ਕਰਦੇ ਹੀ ਹੋਣਗੇ, ਪਰ ਜਿਹੜੇ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਸੈਂਚੀਆਂ ਤੋਂ ਕਰਦੀਆਂ, ਉਹ ਸੰਥਿਆ ਨਹੀਂ ਕੀਤੀ ਹੁੰਦੀ ਤੇ ਉਹ ਫਿਰ ਅੰਦਾਜ਼ੇ ਦੇ ਨਾਲ ਹੀ ਪੜ੍ਹੀ ਜਾਂਦੀ ਹੈ। ਇਸ ਦਾ ਪਾਠ ਹੈ ਦਿਨ, ਨੰਨੇ ਸਿਹਾਰੀ ਨੰਨਾ, ਦੱਦੇ ਸਿਹਾਰੀ ਨੰਨਾ, ਦਿਨ ਕਹਿ ਕੇ ਥੱਥੇ ਨਾਲ ਵੱਖਰਾ ਕਹਿਣਾ, ਦਿਨ ਥੇ, ਦੇ ਨੱਥੇ ਨਹੀਂ ਪੜ੍ਹਨਾ, ਦਿਨ ਥੇ। ਸਭ ਤਨ ਮਨ ਅਰਪੋ ਅਰਪ ਅਰਾਪੋ, ਇੱਥੇ ਵਿਸਰਾਮ ਹੈ, ਅਰਾਪੋ ਦੇ ਅਣਗ ਰੁਕਣਾ। ਕੋਈ ਮੇਲੇ ਪ੍ਰਭ ਮਿਲ ਥੇ, ਮਿਲ ਥੇ, ਥੱਥੇ ਨੂੰ ਜਿਹੜੀ ਸਿਹਾਰੀ ਲੱਗੀ ਸੰਗਤ ਜੀ ਇਹ ਵੱਖਰੀ ਹੈ। ਕੋਈ ਮੇਲੇ ਪ੍ਰਭ ਮਿਲ ਥੇ। ਹਰ ਕੇ ਗੁਣ ਬਹੁਤ ਬਹੁਤ ਬਹੁ ਸੋਭਾ, ਸੋਭਾ ਤੇ ਵਿਸਰਾਮ ਲਾਉਣਾ ਹੈ। ਹਰ ਕੇ ਗੁਣ ਬਹੁਤ ਬਹੁਤ ਬਹੁ ਸੋਭਾ, ਹਮ ਤੁਛ ਕਰ ਕਰ ਬਰਨ ਥੇ। ਇਹਨੂੰ ਬਰਨਥੇ ਨਹੀਂ ਪੜ੍ਹਨਾ, ਇਸ ਦਾ ਉਚਾਰਨ ਹੈ ਬਰਨ ਥੇ। ਬਰਨ ਕਹਿ ਕੇ ਨੰਨਾ ਰਾਰੇ ਦੇ ਨਾਲ ਪੜ੍ਹਨਾ, ਬਰਨ ਥੇ ਵੱਖਰਾ ਹੈ, ਬਰਨਥੇ ਨਹੀਂ ਪੜ੍ਹਨਾ, ਬਰਨ ਥੇ। ਹਮਰੀ ਮਤ ਵਸਗਤ ਪ੍ਰਭ ਤੁਮਰੈ, ਤੁਮਰੇ ਨਹੀਂ ਪੜ੍ਹਨਾ, ਤੁਮਰੈ ਦਲਾਵਾਂ ਲੱਗੀਆਂ, ਇੱਥੇ ਵਿਸਰਾਮ ਹੈ। ਜਨ ਨਾਨਕ ਕੇ ਪ੍ਰਭ ਸਮਰੱਥੇ। ਇਹ ਜਿਹੜਾ ਪਾਠ ਹੈ ਸੰਗਤ ਜੀ, ਇਹ ਸਮਰਥੇ ਨਹੀਂ ਪੜ੍ਹਨਾ, ਇਹ ਥੱਥਾ ਇੱਥੇ ਵੱਖਰਾ ਨਹੀਂ ਹੈ, ਇਹ ਇਕੱਠਾ ਹੀ ਪੜ੍ਹਨਾ, ਅਧਕ ਲਾ ਕੇ ਪੜ੍ਹਨਾ, ਕੱਸ ਕੇ ਪੜ੍ਹਨਾ, ਸਮਰੱਥੇ। ਇਸ ਦਾ ਉਚਾਰਨ ਹੈ ਸਮਰੱਥੇ, ਇਹਨੂੰ ਸਮਰਥੇ ਨਹੀਂ ਪੜ੍ਹਨਾ, ਇਹ ਇਕੱਠਾ ਪੜ੍ਹਨਾ, ਸਮਰੱਥੇ। ਸੋ ਸੰਗਤ ਜੀ, ਆਪਾਂ ਇਸ ਸ਼ਲੋਕ ਦੀ ਸੰਥਿਆ ਸੰਪੂਰਨ ਕਰ ਲਈ, ਕਿਉਂਕਿ ਇਹ ਸ਼ਬਦ ਬਹੁਤ ਮਹਿੰਗਾ ਸੀ ਤੇ ਇਸ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਸੰਗਤ ਜੀ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਸੁਖਮਨੀ ਸਾਹਿਬ ਦੀ ਸੰਥਿਆ ਚੱਲ ਰਹੀ ਹੈ ਲੜੀਵਾਰ, ਤੇ ਹੋਰ ਮਹਿੰਗੇ ਸ਼ਬਦ ਗਾਥਾ ਤੇ ਉਹਨਾਂ ਦੀ ਸੰਥਿਆ ਅਸੀਂ YouTube ਦੀ ਪਲੇਲਿਸਟ ਦੇ ਵਿੱਚ ਪਈ ਹੋਈ ਹੈ, ਤੁਸੀਂ ਜਾ ਕੇ ਉੱਥੇ ਸੁਣ ਸਕਦੇ ਹੋ। ਭੱਟਾਂ ਦੇ ਸਵਈਏ, ਸਹਿਸਕ੍ਰਿਤੀ ਗਾਥਾ, ਸੁਖਮਨੀ ਸਾਹਿਬ, ਬਾਵਨ ਅੱਖਰ ਦੀ ਸੰਥਿਆ ਇੱਕ ਦੋ ਦਿਨਾਂ ਵਿੱਚ ਸ਼ੁਰੂ ਕਰ ਦੇਣੀ ਅਸੀਂ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।